ਕਹਿੰਦੇ ਜਦੋਂ ਉੱਪਰ ਵਾਲਾ ਦਿੰਦਾ ਹੈ ਤਾਂ ਛੱਪਰ ਪਾੜ ਕੇ ਦਿੰਦਾ ਹੈ, ਤਾਂ ਰਾਤੋਂ ਰਾਤ ਲੋਕਾਂ ਦੀ ਕਿਸਮਤ ਜਾਗ ਪੈਂਦੀ ਹੈ। ਐਸੀ ਕਹਾਣੀ ਸਾਹਮਣੇ ਆਈ ਹੈ, ਇੱਕ ਗੋਲਗੱਪੇ ਦੀ ਰੇਹੜੀ ਲਾਉਣ ਵਾਲਾ ਵਿਅਕਤੀ ਜਿਹੜਾ ਤਲਵੰਡੀ ਸਾਬੋ ਵਿਖੇ ਇਤਿਹਾਸਕ ਸਥਾਨਾਂ 'ਤੇ ਦਰਸ਼ਨ ਕਰਨ ਵਾਸਤੇ ਆਇਆ ਸੀ, ਉਸ ਨੇ ਜਾਂਦੇ ਸਮੇਂ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਵਿੱਚ ਸਰਕਾਰੀ ਲਾਟਰੀ ਸਟਾਲ 'ਤੇ ਇੱਕ ਟਿਕਟ ਖਰੀਦੀ ਤਾਂ ਉਹਨੂੰ 2.25 ਲੱਖ ਦੀ ਲਾਟਰੀ ਨਿਕਲ ਆਈ। ਜਿਹਨੇ ਕਦੇ ਇੰਨੀ ਵੱਡੀ ਰਕਮ ਦੇ ਕਦੇ ਦਰਸ਼ਨ ਨਹੀਂ ਕੀਤੇ ਸਨ, ਅੱਜ ਉਹ ਇਤਿਹਾਸਕ ਸਥਾਨਾਂ 'ਤੇ ਦਰਸ਼ਨ ਕਰਕੇ ਲੱਖਪਤੀ ਬਣ ਗਿਆ ਤੇ ਉੱਪਰ ਵਾਲੇ ਦਾ ਧੰਨਵਾਦ ਕਰਦਾ ਵੀ ਫੁੱਲੇ ਨਹੀਂ ਸਮਾ ਰਿਹਾ। ਤੇ ਹੋਰ ਇੱਕ ਵਿਅਕਤੀ ਉਸੇ ਸਮੇਂ 1 ਲੱਖ ਰੁਪਏ ਜਿੱਤ ਚੁੱਕਿਆ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਲਾਟਰੀ ਸਟਾਲ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਅੰਦਰ ਖੁੱਲ੍ਹ ਚੁੱਕੀ ਹੈ, ਜਿੱਥੇ ਇਹ ਮਾਲਾਮਾਲ ਹੋ ਚੁੱਕੇ ਵਿਅਕਤੀਆਂ ਨੇ ਟਿਕਟਾਂ ਖਰੀਦੀਆਂ ਸਨ। ਤੇ ਤੁਹਾਨੂੰ ਦੱਸ ਦਈਏ ਕਿ ਇਸ ਸਟਾਲ ਤੋਂ ਹਰ ਤਰ੍ਹਾਂ ਦੀ ਵੱਡੀ ਛੋਟੀ ਟਿਕਟ ਖਰੀਦੀ ਜਾ ਸਕਦੀ ਹੈ। ਇਹ ਲਾਟਰੀ ਸਟਾਲ ਤੋਂ ਸਰਕਾਰੀ ਤੌਰ ਤੇ ਟਿਕਟਾਂ ਖਰੀਦੀਆਂ ਜਾ ਸਕਦੀਆਂ। ਫਰੀਦਕੋਟ ਤੋਂ ਗੋਲਗੱਪੇ ਦੀ ਰੇਹੜੀ ਲਾਉਣ ਵਾਲੇ ਵਿਅਕਤੀ ਨੂੰ ਲਾਟਰੀ ਨਿਕਲਣ ਦਾ ਪਤਾ ਲੱਗਣ ਤੇ ਫਰੀਦਕੋਟ ਤੋਂ ਵੀਰ ਪਹੁੰਚੇ ਹੋਏ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇੱਕ ਵਾਰ ਆਓ ਆਪਾਂ ਗੱਲਬਾਤ ਕਰਦੇ ਹਾਂ ਸਰਕਾਰੀ ਲਾਟਰੀ ਦੀਆਂ ਟਿਕਟਾਂ ਸੇਲ ਕਰ ਰਹੇ ਗਿਆਨ ਜਿੰਦਲ ਦੇ ਨਾਲ। ਉਹਨਾਂ ਦਾ ਕੀ ਕਹਿਣਾ ਹੈ ਇਸ ਸਟਾਲ ਬਾਰੇ, ਟਿਕਟਾਂ ਬਾਰੇ ਤੇ ਮਾਲਾਮਾਲ ਹੋ ਚੁੱਕੇ ਵਿਅਕਤੀਆਂ ਬਾਰੇ।
6 ਵਜੇ ਜਾਂ 6:30 ਵਜੇ। ਤਾਂ ਮੇਰਾ ਨਾਮ ਗਿਆਨ ਚੰਦ ਹੈ ਜੀ। ਲਾਟਰੀਆਂ ਦਾ ਕੰਮ ਆ ਸਾਡਾ ਜੀ ਸ਼੍ਰੀ ਦਮਦਮਾ ਸਾਹਿਬ ਬੱਸ ਸਟੈਂਡ ਦੇ ਵਿੱਚ। ਤੇ ਇੱਥੇ ਹੁਣ ਪਿਛਲੇ 2 ਦਿਨ ਪਹਿਲਾਂ ਕੋਈ ਤਖਤ ਸਾਹਿਬ ਤੇ ਆਇਆ ਹੋਵੇਗਾ ਵੀਰ ਮੱਥਾ ਟੇਕਣ ਲਈ, ਉਹਨਾਂ ਨੇ ਆਪਣੇ ਕੋਲੇ ਲਾਟਰੀ ਪਾਈ ਸੀ ਜੀ, ਤੇ ਉਹਨਾਂ ਨੂੰ ਜਿਹੜਾ 6 ਵਜੇ ਵਾਲੀ ਟਿਕਟ ਦੇ ਵਿੱਚ 2.25 ਲੱਖ ਰੁਪਏ ਦਾ ਜਿਹੜਾ ਇਨਾਮ ਹੈ ਜੀ ਉਹ ਲੱਗਿਆ ਗਾ। ਉਸ ਤੋਂ ਬਾਅਦ ਨਾਲ ਹੀ ਜੀ ਸਿਰਫ ਅੱਧੇ ਘੰਟੇ ਬਾਅਦ, 30 ਮਿੰਟਾਂ ਬਾਅਦ ਇੱਕ ਹੋਰ ਇਨਾਮ ਜਿਹੜਾ ਸਾਡੇ ਕੋਲੋਂ ਲੱਗ ਗਿਆ ਸੀ, ਉਹ 1 ਲੱਖ ਰੁਪਏ ਦਾ ਸੀਗਾ ਜੀ। ਤੇ ਸਾਨੂੰ ਬਹੁਤ ਖੁਸ਼ੀ ਆ ਸ਼੍ਰੀ ਦਮਦਮਾ ਸਾਹਿਬ ਦੇ ਸਾਰੇ ਵੀਰਾਂ ਲਈ ਜੋ ਲੋਟਰੀ ਪਾਉਂਦੇ ਨੇ ਤੇ ਜੋ ਉਹਨਾਂ ਨੂੰ ਲੋਟਰੀ ਬਾਰੇ ਕੋਈ ਜਾਣਕਾਰੀ ਜ਼ਿਆਦਾ ਨਹੀਂ ਸੀ, ਵੀ ਸਿਰਫ 30 ਮਿੰਟਾਂ ਦੇ ਵਿੱਚ ਜਿਹੜੇ 2 ਲੱਖਪਤੀ ਇੱਥੋਂ ਆਪਣੀ ਸਟਾਲ ਤੋਂ ਵਾਹਿਗੁਰੂ ਦੀ ਕਿਰਪਾ ਨਾਲ ਬਣੇ ਨੇ। ਜਿਹੜਾ 2.25 ਲੱਖ ਦਾ ਇਨਾਮ ਲੱਗਿਆ ਜੀ, ਉਹ ਰੇਹੜੀ ਲਗਾਉਂਦੇ ਨੇ, ਉਹ ਫਰੀਦਕੋਟ ਦੇ ਵਿੱਚ ਰੇਹੜੀ ਲਗਾਉਂਦੇ ਨੇ। ਤੇ ਜਿਵੇਂ ਉਹਨਾਂ ਨੂੰ ਅਸੀਂ ਫੋਨ ਕੀਤਾ, ਉਹ ਬਹੁਤ ਖੁਸ਼ ਹੋਏ ਕਿਉਂਕਿ ਉਹ ਗਰੀਬ ਨੇ ਤੇ ਮਿਹਨਤ ਕਰਕੇ ਆਪਣਾ ਜਿਹੜਾ ਗੁਜ਼ਾਰਾ ਕਰਦੇ ਨੇ। ਸਾਨੂੰ ਵੀ ਬਹੁਤ ਖੁਸ਼ੀ ਆ ਵੀ ਪਰਮਾਤਮਾ ਨੇ ਉਹਨਾਂ ਦੀ ਸੁਣੀ ਤੇ ਉਹਨਾਂ ਨੂੰ ਜਿਹੜਾ ਇਨਾਮ ਲੱਗਿਆ, ਉਹ ਲੱਖਪਤੀ ਬਣੇ। ਬਸ ਉਹ ਜਦੋਂ ਉਹਨਾਂ ਨੂੰ ਅਸੀਂ ਪੇਮੈਂਟ ਦਾ ਦੱਸਿਆ ਜੀ ਤਾਂ ਉਹ ਬਹੁਤ ਖੁਸ਼ ਹੋਏ। ਉਹ ਕਹਿੰਦੇ ਵੀ ਅਸੀਂ ਲਗਾਤਾਰ ਲਾਟਰੀਆਂ ਜਿਹੜੇ ਪਾ ਰਹੇ ਹਾਂ, ਟਰਾਈ ਕਰਦੇ ਰਹੇ ਹੈਗੇ ਤੇ ਸਾਡੀ ਪਰਮਾਤਮਾ ਨੇ ਸੁਣੀ ਆ, ਸਾਡਾ ਧੰਨਵਾਦ ਕੀਤਾ ਬਹੁਤ ਜ਼ਿਆਦਾ ਜੀ। ਤੇ ਅਸੀਂ ਵੀ ਬਹੁਤ ਜ਼ਿਆਦਾ ਖੁਸ਼ ਹੋਏ ਵੀ ਸਾਨੂੰ ਇੱਥੇ ਚੌਥਾ ਪੰਜਵਾਂ ਦਿਨ ਹੀ ਆ ਕੰਮ ਸ਼ੁਰੂ ਕੀਤਿਆਂ ਨੂੰ, ਤਾਂ ਮਾਲਕ ਨੇ ਬਹੁਤ ਵਧੀਆ ਸੁਣੀ ਹੈ ਜੀ। ਐਦਾਂ ਹੀ ਹੋਰ ਵੀ ਅਸੀਂ ਵੀਰਾਂ ਨੂੰ ਕਵਾਂਗੇ ਵੀ ਜਿਨ੍ਹਾਂ ਨੇ ਵੀ ਕੋਈ ਟਿਕਟਾਂ ਪਾਣੀਆਂ ਨੇ, ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਸਾਡੇ ਕੋਲੋਂ ਇੱਥੋਂ ਟਿਕਟਾਂ ਜ਼ਰੂਰ ਪਾਓ। ਕੋਈ ਵੀ ਦਰਸ਼ਨ ਕਰਨ ਆਉਂਦਾ ਗਾ ਜਾਂ ਕੋਈ ਕੰਮ ਆਉਂਦਾ ਗਾ ਦਮਦਮਾ ਸਾਹਿਬ, ਤਾਂ ਇੱਕ ਵਾਰੀ ਸਾਡੇ ਕੋਲੋਂ ਟਿਕਟ ਪਾ ਕੇ ਜ਼ਰੂਰ ਦੇਖੋ। ਪਹਿਲਾਂ ਇੱਥੋਂ 1.5 ਕਰੋੜ ਲੱਗਿਆ ਸੀ, ਪਿੰਡ ਗੋਲੇ ਵਾਲਾ ਤੋਂ ਬਾਈ ਜੀ ਆਏ ਸੀ ਕਿਸੇ ਨੂੰ ਅੰਮ੍ਰਿਤ ਛਕਾਣ। ਤੁਸੀਂ ਸੁਣਿਆ ਹੋਊਗਾ, ਜਿਹੜਾ ਆਪਣੇ ਡਿਉੜੀ ਸਾਹਿਬ ਕੋਲੇ ਸਟਾਲ ਆ ਸਤਪਾਲ ਬਾਬੂ ਜੀ ਦੇ, ਉੱਥੋਂ ਲੱਗਿਆ ਸੀ 1.5 ਕਰੋੜ ਦਾ ਪ੍ਰਾਈਜ਼। ਉਹ ਵੀ ਦਮਦਮਾ ਸਾਹਿਬ ਆਏ ਸੀ ਕਿਸੇ ਨੂੰ ਅੰਮ੍ਰਿਤ ਛਕਾਉਣ, ਚੰਗੇ ਕੰਮ ਆਏ ਸੀ। ਫਿਰ ਉਹ ਤੋਂ ਪਹਿਲਾਂ ਮਿਰਜ਼ਿਆਨਾ ਪਿੰਡ ਆਪਣੇ ਨੇੜੇ ਹੀ ਹੈਗਾ, 21 ਲੱਖ ਦਾ ਇਨਾਮ ਲੱਗਿਆ। ਉਹ ਗੁੜੀਆ ਦੀ ਮੈਰਿਜ ਹੋਣੀ ਸੀ ਤੇ ਬਹੁਤ ਪਰਿਵਾਰ ਖੁਸ਼ ਹੋਇਆ ਜੀ ਮੌਕੇ ਤੇ। ਤਾਂ ਇਨਾਮ ਜਿਹੜੇ ਇੱਥੇ ਕੋਈ ਵੀ ਆਂਦਾਗਾ, ਦੇਖੋ ਜੀ, ਸੁਣਦਾ ਪਰਮਾਤਮਾ, ਇਹੋ ਜਿਹੀ ਗੱਲ ਨਹੀਂ। ਸਰਕਾਰੀ ਟਿਕਟਾਂ ਨੇ ਸਾਰੀਆਂ, ਡੀਅਰ ਕੰਪਨੀ ਦੀਆਂ ਲਾਟਰੀਆਂ ਨੇ ਪੰਜਾਬ ਸਰਕਾਰ ਦੀਆਂ ਜੀ। ਤੇ ਹੁਣ ਅਗਲੀ ਜਿਹੜੀ ਟਿਕਟ, ਅਗਲਾ ਜਿਹੜਾ ਡਰਾਅ ਹੋਣ ਜਾ ਰਿਹਾ ਹੈਗਾ ਪੰਜਾਬ ਸਟੇਟ ਦਾ, ਉਹ 2.5 ਕਰੋੜ ਦਾ ਹੋਣ ਜਾ ਰਿਹਾ ਹੈਗਾ। ਅਗਲੇ ਮਹੀਨੇ ਡਰਾਅ ਆ ਗਿਆ ਜੀ। ਇਹਦੀ ਜਿਹੜੀ ਡੇਟ ਹੈਗੀ ਉਹ 21/6 ਆ। ਜੇ ਕੋਈ ਸਾਡਾ ਵੀਰ ਇਹ ਵੀਡੀਓ ਦੇਖਦਾਗਾ, ਨਹੀਂ ਪਹੁੰਚ ਸਕਦਾ, ਤਾਂ ਉਹਨੂੰ ਡਾਕ ਕੋਰੀਅਰ ਰਾਹੀਂ ਵੀ ਟਿਕਟਾਂ ਜਿਹੜੀਆਂ ਅਸੀਂ ਭੇਜ ਦਾਂਗੇ ਜੀ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ। ਸਾਨੂੰ ਜੀ ਸਾਡੇ ਜਿਹੜਾ ਬੰਦਾ ਵਿਚਾਰਾ ਗਰੀਬ ਬੰਦਾ ਸੀ, ਗੋਲ ਗੱਪੇ ਦੀ ਰੇਹੜੀ ਲਾਉਂਦਾ ਸੀ। ਅੱਛਾ ਜੀ। ਸਾਨੂੰ ਜਦੋਂ ਪਤਾ ਲੱਗਿਆ, ਉਹ ਕਹਿੰਦਾ ਵੀ ਸਾਨੂੰ ਮਤਲਬ ਥੋੜੀ ਦੂਰੀ ਸਾਡੇ ਤੋਂ ਹੈਗਾ, ਜਾਣ ਪਛਾਣ ਵਾਲਾ ਬੰਦਾ ਹੀ ਆ। ਸਾਨੂੰ ਪਤਾ ਲੱਗਿਆ ਵੀ ਉੱਥੋਂ ਲੱਗੀ ਆ। ਫਿਰ ਅਸੀਂ ਕਿਹਾ ਬੜੇ ਖੁਸ਼ੀ ਦੀ ਗੱਲ ਹੈ ਤਾਂ ਵੀ ਮਤਲਬ ਇੱਕ ਗਰੀਬ ਬੰਦੇ ਨੂੰ 2.25 ਲੱਖ ਬਹੁਤ ਵੱਡੀ ਗੱਲ ਮੰਨੀ। ਉਸ ਤੋਂ ਬਾਅਦ ਫਿਰ ਉਹ ਇੱਥੋਂ ਸਾਨੂੰ ਪਹੁੰਚ ਕੀਤੀ ਉਹਨਾਂ ਨੇ, ਇੱਥੇ ਆਏ ਨੇ, ਸਾਨੂੰ ਪੇਮੈਂਟ ਵੀ ਨਾਲ ਦੀ ਨਾਲ ਦੇ ਦਿੱਤੀ ਸਾਰੀ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਫਿਰ ਹਰ ਵਾਰੀ ਆਉਣੇ, ਹੁਣ ਵੀ ਅਸੀਂ ਦਮਦਮਾ ਸਾਹਿਬ ਦਰਸ਼ਨ ਕਰਨ ਆਏ ਸੀਗੇ। ਮੈਂ ਨਾਲੇ ਇੱਥੇ ਬਾਈ ਜੀ ਨੂੰ ਮਿਲ ਚੱਲਦੇ, ਨਾਲੇ ਲਾਟਰੀ ਪਾ ਜਾਂਦੇ। ਬਹੁਤ ਖੁਸ਼ ਆਇਆ। ਨਾਲੇ ਪੇਮੈਂਟ ਤਾਂ ਹੈਗੇ, ਪੇਮੈਂਟ ਨਾਲ ਦੀ ਨਾਲ ਮਿਲ ਗਈ ਜੀ। 2 ਲੱਖ ਬਹੁਤ ਹੁੰਦਾ ਕਿ ਗੋਲ ਗੱਪੇ ਵਾਲੇ ਜਿਹੜਾ ਕੋਈ 500 ਦਿਹਾੜੀ ਪਾਉਣ ਵਾਲਾ ਬੰਦਾ 2.25 ਲੱਖ ਇਕੱਠਾ ਲੱਗ ਜੇ ਤੇ ਉਹ ਬੰਦੇ ਨੇ ਮਤਲਬ ਰਾਤੋਂ ਰਾਤ ਜੀ, ਬਹੁਤ ਖੁਸ਼ੀ ਦੀ ਗੱਲ ਹੈ।
ਰਾਤੋਂ ਰਾਤ ਹੀ ਜਾਣੀ ਕਿ ਅਮੀਰ ਬਣ ਗਿਆ।
ਆ ਗੋਲਗੱਪੇ ਵਾਲਾ ਬਾਈ ਆ, ਆ ਬਾਈ ਨੂੰ ਪ੍ਰਾਈਜ਼ ਲੱਗਿਆ ਸੀਗਾ। ਹੋਰ ਬਾਈ ਜੀ, ਕੀ ਹਾਲ ਹੈ ਜੀ? ਬਹੁਤ ਵਧੀਆ ਸਰ। ਠੀਕ ਹੈ ਜੀ। ਤੁਹਾਨੂੰ ਪਰਸੋਂ ਪ੍ਰਾਈਜ਼ ਲੱਗਿਆ ਸੀਗਾ ਜੀ? ਜੀ ਜੀ ਸਰ। ਪੇਮੈਂਟ ਤੁਹਾਨੂੰ ਆ ਗਈ ਸਾਰੀ ਜੀ? ਜੀ ਸਰ। ਚਲੋ, ਆਪਣੇ ਦਮਦਮਾ ਸਾਹਿਬ ਤੋਂ ਲੱਗੇ ਸੀ ਪ੍ਰਾਈਜ਼? ਜੀ ਜੀ। ਚਲੋ, thank you sir. Okay, ਕਿੰਨੇ ਦਾ ਪ੍ਰਾਈਜ਼ ਲੱਗਿਆ ਸੀਗਾ ਜੀ? 2.25 ਲੱਖ ਦਾ। ਠੀਕ ਹੈ ਸਰ, thank you.
ਦੋਸਤੋ, ਤੁਸੀਂ ਦੇਖ ਤੇ ਸੁਣ ਲਿਆ ਹੋਣਾ ਹੈ ਸਭ ਕੁਝ। ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣੀ ਚਾਹੁੰਦੇ ਹੋ ਤਾਂ ਇਸ ਸਰਕਾਰੀ ਲੋਟਰੀ ਸਟਾਲ ਤੇ ਆ ਕੇ ਕਿਸਮਤ ਦੀ ਟਿਕਟ ਖਰੀਦ ਸਕਦੇ ਹੋ। ਇਹ ਸਟਾਲ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਵਿੱਚ ਲੱਗੀ ਹੋਈ ਹੈ।